ਬਹੁਤ ਹੀ ਵਧੀਆ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਰਜਾਈਆਂ ਦੀ, ਕਿਉਂਕਿ ਰਜਾਈ ਜਦੋਂ ਵੀ ਆਪਾਂ ਲੈਂਦੇ ਹਾਂ ਤੇ ਕਈ ਵਾਰੀ ਤੇ ਇੱਕ ਦੇ ਹੱਥ ਕਵਰ ਰਹਿ ਜਾਂਦਾ ਆ ਤੇ ਦੂਜੇ ਸਾਈਡ ਤੋਂ ਰਜਾਈ ਜਿਹੜੀ ਉੱਧਰ ਨੂੰ ਚੱਲ ਜਾਂਦੀ ਆ, ਤੇ ਮੋਸਟਲੀ ਰਜਾਈ ਵਿੱਚ ਜਿਹੜੀ ਉਹ ਇਕੱਠੀ ਹੋ ਜਾਂਦੀ ਆ, proper ਜਿਹੜੀ ਉਹ ਨਹੀਂ ਰਹਿੰਦੀ ਚਾਰੇ ਤੇ ਦੂਜਿਆਂ ਦੇ ਹੱਥ ਪਾਸੇ ਇੱਕ ਸਾਈਡ ਤੇ ਰਜਾਈ ਜਿਹੜੀ ਨਿਕਲ ਜਾਂਦੀ ਹੈ। ਉਹ ਵਾਲੀ ਟੈਨਸ਼ਨ ਨੂੰ ਅਸੀਂ ਕਰਾਂਗੇ ਅੱਜ ਖਤਮ। ਪਹਿਲਾਂ ਆਪਾਂ ਲਾਵਾਂਗੇ ਰਜਾਈ ਦਾ ਕਵਰ। ਇੱਕ ਦਿਨ ਥੋੜ੍ਹਾ ਜਿਹਾ ਟਾਈਮ ਲੱਗੂਗਾ, ਬਟ ਬਾਅਦ ਵਿੱਚ ਇਹਨੂੰ ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ ਹੋਣੀ ਇਸ ਕੰਮ ਦੀ ਕਿ ਇਹ ਵਾਲਾ ਝੰਜਟ ਆਪਾਂ ਵਾਰ-ਵਾਰ ਕਿੱਦਾਂ ਕਰੀਏ। ਬਸ ਪੰਦਰਾਂ ਵੀਹ ਮਿੰਟ ਲੱਗਣੇ ਆ, ਜ਼ਿਆਦਾ ਟਾਈਮ ਨਹੀਂ। ਰਜਾਈ ਆਪਾਂ ਸਾਰੀ ਬੈੱਡ ਦੇ ਉੱਪਰ ਵਿਛਾ ਦਿੱਤੀ ਹੈ ਤੇ ਹੁਣ ਲੈਣੇ ਆਪਾਂ ਚਾਰ ਬਟਨ ਤੇ ਇੱਕ ਸੂਈ 'ਚ ਪਾ ਲੈਣਾ ਜੀ ਤੁਸੀਂ ਥ੍ਰੈਡ। ਬਟਨ ਤੁਸੀਂ ਤੇ ਸਿੱਧੀ ਰਜਾਈ ਤੇ ਇਦਾਂ ਕੋਨੇ ਤੇ ਲਾਣਾ, ਨਾਲ ਤੁਹਾਡੀ ਰਜਾਈ ਵੀ ਸੋਹਣੀ ਲੱਗੇਗੀ, ਬਿਲਕੁਲ ਵੀ ਨਹੀਂ ਲੱਗੇਗਾ ਕਿ ਤੁਸੀਂ ਇਹਦੇ ਵਿੱਚ ਕੋਈ ਐਕਸਟਰਾ ਧਾਗਾ ਲਾਇਆ। ਵਾਸ਼ ਕਰਨ ਤੇ ਵੀ ਇਹ ਈਜ਼ੀਲੀ ਤੁਹਾਡੀ ਇਹ ਜਿਹੜੀ ਹੈ ਲੱਥ ਜੇਗੀ। ਬਟਨ ਇਦਾਂ ਬਿਲਕੁਲ ਕਾਰਨਰ ਤੇ ਲਾਣੇ ਆ, ਸਿੱਧੀ ਸਾਈਡ ਤੇ, ਰਜਾਈ ਦੀ ਸਿੱਧੀ ਸਾਈਡ ਤੇ। ਬਟਨ ਥੋੜ੍ਹਾ ਮਜ਼ਬੂਤ ਕਰਕੇ ਲਾਇਓ, ਬਿਲਕੁਲ ਵੀ ਅਣਗਹਿਲੀ ਨਾ ਕਰਿਓ ਤੇ ਵਧੀਆ ਤਰੀਕੇ ਨਾਲ ਲੱਗਾ ਹੋਏਗਾ ਤੇ ਬਿਲਕੁਲ ਵੀ ਜਿਹੜਾ ਬਟਨ ਜਿਹੜਾ ਉਖੜੇਗਾ ਨਹੀਂ। ਚਾਰੇ ਕੋਨੇ ਤੇ ਲੱਗ ਗਿਆ ਜੀ ਸਾਡੇ ਬਟਨ, ਇੱਕ ਦੋ ਮੇਰੇ।
ਹਾਂਜੀ, ਤੇ ਫਿਰ ਤੁਸੀਂ ਰਜਾਈ ਜਿਹੜੀ ਆ ਕਵਰ ਦੇ ਵਿੱਚ ਪਾ ਲੈਣੀ ਹੈ, ਚੰਗੀ ਤਰ੍ਹਾਂ ਸੈੱਟ ਜਿਹੜੀ ਤੁਸੀਂ ਰਜਾਈ ਕਰ ਲੈਣੀ ਹੈ, ਲੋਕ ਵਗੈਰਾ ਚੰਗੀ ਤਰ੍ਹਾਂ ਲਾ ਲੈਣੇ ਆ ਇੱਕਦਮ ਵਧੀਆ ਤਰੀਕੇ ਨਾਲ। ਜਦੋਂ ਤੁਹਾਡੀ ਰਜਾਈ ਹੋ ਜਾਏਗੀ ਸੈੱਟ, ਤੇ ਉਸ ਤੋਂ ਬਾਅਦ ਅਸੀਂ
ਫਿਰ ਆਪਾਂ ਇਹਦਾ ਕਾਰਨਰ ਇਹ ਵਾਲਾ ਲੈਣਾ ਹੈ ਤੇ ਇੱਥੇ ਕਰਨਾ ਜੀ ਆਪਾਂ ਛੋਟਾ ਜਿਹਾ ਚਾਕ, ਥੋੜਾ ਜਿਹਾ ਛੋਟਾ ਜਿਹਾ ਇੱਥੇ ਲਾਣਾ ਕੱਟ, ਬਿਲਕੁਲ ਕਾਰਨਰ ਤੇ, ਇੱਥੇ ਜੀ ਕਾਰਨਰ ਤੇ ਲਾਣਾ ਆਪਾਂ ਕੱਟ। ਤੇ ਕੱਟ ਜ਼ਿਆਦਾ ਵੱਡਾ ਨਹੀਂ ਲਾਣਾ, ਬਿਲਕੁਲ ਛੋਟਾ ਜਿਹਾ ਲਾਣਾ। ਜਿੱਡੇ ਜਿੱਡੇ ਸਾਡੇ ਬਟਨ ਨੇ, ਜੇ ਬਟਨ ਵੱਡੇ ਹੋਣ ਤੇ ਫਿਰ ਤੁਸੀਂ ਵੱਡਾ ਚਾਕ ਲਾ ਲਾ ਸਕਦੇ ਜੀ, ਬਟ ਇਹ ਬਟਨ ਜ਼ਿਆਦਾ ਵੱਡੇ ਨਹੀਂ ਸੀ ਮੇਰੇ ਤੋਂ, ਇਸ ਕਰਕੇ ਛੋਟਾ ਜਿਹਾ ਕੱਟ ਲਾਣਾ ਹੈ ਇੰਨਾ ਕੁ ਤੁਸੀਂ। ਫਿਰ ਅਸੀਂ ਅਗੇਨ ਅਸੀਂ ਲਵਾਂਗੇ ਜੀ ਸੂਈ ਤੇ ਇਹਨੂੰ ਆਪਾਂ ਇੱਥੇ ਬਣਾਵਾਂਗੇ ਚਾਕ। ਸਿਰਫ ਵਨ ਦੇਣ ਦਾ ਕੰਮ ਹੈ, ਬਾਰ-ਬਾਰ ਮੈਂ ਕਹਿ ਰਹੀ ਹਾਂ ਕਿ ਇੱਕੋ ਦਿਨ ਆਪਾਂ ਇਹ ਵਾਲਾ ਕੰਮ ਕਰ ਲਾਂਗੇ, ਬਾਅਦ ਵਿੱਚ ਸਾਨੂੰ ਕੋਈ ਮੁਸ਼ਕਲ ਨਹੀਂ ਹੋਏਗੀ ਰਜਾਈ ਧੋਣ 'ਚ। ਠੀਕ ਹੈ, ਚਾਕ ਜਿੱਦਾਂ ਇੱਦਾਂ ਬਣਾਉਂਦੇ ਆਪਾਂ ਸ਼ਰਟਾਂ ਵਗੈਰਾ ਤੇ ਜਿੱਦਾਂ ਚਾਕ ਬਣਾਉਂਦੇ ਆ, ਉੱਦਾਂ ਹੀ ਤੁਸੀਂ ਇੱਥੇ ਚਾਕ ਜਿਹੜਾ ਉਹ ਬਣਾ ਲੈਣਾ। ਚੰਗੀ ਲੱਗੇਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਬਹੁਤ ਯੂਜ਼ਫੁਲ ਹੈ ਸਰਦੀਆਂ ਵਿੱਚ ਖਾਸ ਕਰਕੇ, ਤੇ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਰਜ਼ਾਈ ਬਿਲਕੁਲ ਵੀ ਜਿਹੜੀ ਇਸ ਤਰੀਕੇ ਨਾਲ ਜਿਹੜੀ ਉਹ ਖਿਸਕੇਗੀ ਨਹੀਂ। ਹਾਂਜੀ, ਚਾਕ ਹੋ ਗਿਆ ਸਾਡਾ ਤੇ ਸਾਨੂੰ ਹੁਣ ਕੋਈ ਜ਼ਿਆਦਾ ਹੈ ਨਹੀਂ ਆ। ਆਪਾਂ ਇਹਦਾ ਕਾਰਨਰ ਜਿਹੜਾ ਜਿੱਥੇ ਆਪਾਂ ਬਟਨ ਲਾਇਆ ਸੀ ਉਹ ਕਾਰਨਰ ਨੂੰ ਪਕੜ ਕੇ ਬਟਨ ਜਿਹੜਾ ਆਪਾਂ ਇਸ ਤਰੀਕੇ ਨਾਲ ਉੱਪਰ ਲੈ ਆਵਾਂਗੇ। ਸਾਨੂੰ ਬਿਲਕੁਲ ਵੀ ਉਹ ਕਰਨ ਦੀ ਲੋੜ ਨਹੀਂ, ਕੋਈ ਰਜ਼ਾਈ ਜਿਹੜੀ ਆ ਉਤਾਰਨ ਦੀ ਜਿਹੜਾ ਲੋੜ ਨਹੀਂ ਹੈ। ਇਸ ਤਰੀਕੇ ਨਾਲ ਬਟਨ ਜਿਹੜਾ ਉੱਪਰ ਆ ਜਾਏਗਾ।
ਜੇ ਬਟਨ ਜ਼ਿਆਦਾ ਵੱਡੇ ਹੋਣਗੇ ਤੇ ਜ਼ਿਆਦਾ ਸੋਹਣਾ ਲੱਗੇਗਾ, ਬਟ ਇਹ ਵੀ ਸੋਹਣਾ ਲੱਗਦਾ ਪਿਆ। ਮੇਰੇ ਮੇਰੇ ਬਟਨ ਦੋ ਹੀ ਮੇਰੇ ਪਾਸ ਇੱਦਾਂ ਦੇ।